ਸੋ ਆਪਾਂ ਸਾਰੇ ਹੀ ਜਾਣਦੇ ਕਿ ਗਿਆਰਾਂ ਜੂਨ ਯਾਨੀ ਕਿ Sidhu ਮੂਸੇਵਾਲਾ ਦੇ ਜਨਮ ਦਿਨ ਮੌਕੇ ਉਹਨਾਂ ਦੇ ਪੰਜ ਗਾਣਿਆਂ ਦੀ ਈਪੀ ਡ੍ਰੌਪ ਕੀਤੀ ਜਾਵੇਗੀ ਤੇ ਜਿਸ ਦੀ ਕਨਫਰਮੇਸ਼ਨ ਮਾਂ ਚਰਨ ਕੌਰ ਦੇ ਵੱਲੋਂ ਹੀ ਸਿੱਧੂ ਦੇ ਚਾਹਣ ਵਾਲਿਆਂ ਨੂੰ ਸਾਂਝੀ ਕੀਤੀ ਸੀ। ਹਰ ਕੋਈ ਸਿੱਧੂ ਦੇ ਗਾਣਿਆਂ ਦੀ ਉਡੀਕ ਬੜੀ ਬੇਸਬਰੀ ਦੇ ਨਾਲ ਕਰ ਰਿਹਾ ਤੇ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਿੱਧੂ ਦੇ ਗਾਣੇ ਇੰਡਸਟਰੀ ਦੇ ਕਈ ਵੱਡੇ ਰਿਕਾਰਡ ਬ੍ਰੇਕ ਕਰਕੇ ਖੁਦ ਦੇ ਨਵੇਂ ਰਿਕਾਰਡ ਕਾਇਮ ਕਰਨਗੇ। ਤੇ ਨਾਲ ਹੀ ਮਾਤਾ ਚਰਨ ਕੌਰ ਨੇ ਭਾਵੁਕ ਹੁੰਦੇ ਸਿੱਧੂ ਦੇ ਚਾਹਣ ਵਾਲਿਆਂ ਨੂੰ ਈਪੀ ਰਿਲੀਜ਼ ਕਰਨ ਤੋਂ ਪਹਿਲਾਂ ਖਾਸ ਅਪੀਲ ਵੀ ਕਰੀ ਹੈ। ਸੋ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਹੈ ਕਿ ਜਿੰਨੇ ਵੀ ਅੱਜ ਤੱਕ ਸਿੱਧੂ ਦੇ ਗਾਣੇ ਰਿਲੀਜ਼ ਹੋਏ ਨੇ ਤੇ ਉਹ ਸਾਰੇ ਹੀ ਗਾਣੇ ਸੁਪਰ ਡੁਪਰ ਹਿੱਟ ਰਹੇ ਨੇ ਤੇ ਚਾਹੇ ਸਿੱਧੂ ਨੂੰ ਸਰੀਰਕ ਤੌਰ ਤੇ ਮਾਰ ਦਿੱਤਾ ਗਿਆ ਹੈ, ਪਰ ਜੋ ਉਸ ਦੇ ਗਾਣੇ ਨੂੰ ਲੈ ਕੇ ਐਕਸਾਈਟਮੈਂਟ ਆ ਉਹ ਸਿੱਧੂ ਦੇ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਘੱਟ ਹੋਣ ਦੀ ਬਜਾਏ ਦੁੱਗਣੀ ਹੋ ਗਈ ਹੈ ਤੇ ਹਰ ਕੋਈ ਸਿੱਧੂ ਦੇ ਗਾਣਿਆਂ ਦੀ ਉਡੀਕ ਅੱਜ ਵੀ ਉਦਾਂ ਹੀ ਕਰ ਰਿਹਾ ਜਿੱਦਾਂ ਕਿ ਉਸ ਦੇ ਜਿਉਂਦੇ ਜੀ ਕਰੀ ਜਾਂਦੀ ਸੀ। ਜਿਸ ਨੂੰ ਲੈ ਕੇ ਮਾਤਾ ਚਰਨ ਕੌਰ ਦੇ ਵੱਲੋਂ ਵੀ ਸਿੱਧੂ ਦੇ ਚਾਹਣ ਵਾਲਿਆਂ ਨੂੰ ਬੇਨਤੀ ਕੀਤੀ ਗਈ ਹੈ ਵੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸ਼ੁਭ ਪੁੱਤ ਦੇ ਗਾਣਿਆਂ ਨੂੰ ਭਰਪੂਰ ਮਾਤਰਾ ਦੇ ਵਿੱਚ ਪਿਆਰ ਦਿੱਤਾ ਜਾਵੇ ਤੇ ਮੈਨੂੰ ਸਿੱਧੂ ਦੇ ਚਾਹਣ ਵਾਲਿਆਂ ਤੇ ਪੂਰੀ ਉਮੀਦ ਆ ਵੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਹ ਸਾਡੇ ਪੁੱਤ ਨੂੰ ਭਰਪੂਰ ਮਾਤਰਾ ਦੇ ਵਿੱਚ ਪਿਆਰ ਦੇਣਗੇ ਤੇ ਸਿੱਧੂ ਦੇ ਗਾਣੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਵੇਂ ਰਿਕਾਰਡ ਕਾਇਮ ਕਰਨਗੇ। ਸੋ ਜੇਕਰ ਤੁਸੀਂ ਵੀ ਸਿੱਧੂ ਦੇ ਗਾਣਿਆਂ ਦੀ ਉਡੀਕ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।